ਕਹਿੰਦੇ ਆ pillar ਲਹਿ ਨਹੀਂ ਰਹੇ ਸੀ ਆਪਣੇ, ਸਿਆਣੇ ਬੰਦੇ ਨੂੰ ਫੇਰ ਦਾੜ੍ਹੀ ਹਿਲਾਉਣੀ ਪਈ। ਇਹ ਦੇਖੋ ਜੀ, ਫੌਜੀ ਸਾਹਿਬ ਨੇ ਫੇਰ ਕਰਿਆ ਕੰਮ ਇਹ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਫਿਰ ਤੋਂ ਸਵਾਗਤ ਹੈ ਤੁਹਾਡਾ ਸਾਡੇ ਨਵੇਂ vlog ਦੇ ਵਿੱਚ। ਤੁਹਾਨੂੰ ਜਿਵੇਂ ਤੁਸੀਂ ਪਿਛਲੇ vlog ਦੇ ਵਿੱਚ ਦੇਖਿਆ ਕਿ ਆਪਾਂ ਇੱਕ pillar ਆਪਾਂ ਲਾਤਾ ਸੀ dairyfarm ਦੇ ਵਿੱਚ, ਤੇ ਹੁਣ ਆਪਾਂ ਜਿਹੜੇ ਅਗਲੇ ਸੱਤ pillar ਰਹਿ ਗਏ ਨੇਗੇ, ਉਹ ਵੀ ਲਾ ਰਹੇ ਹਾਂ। ਤੇ ਅੱਜ ਵਾਲੇ vlog ਦੇ ਵਿੱਚ ਤੁਹਾਨੂੰ ਇਹੀ ਦਿਖਾਵਾਂਗੇ ਵੀ ਕਿਵੇਂ ਸਾਰਾ ਪ੍ਰੋਸੈਸ ਚੱਲਦਾ ਹੈਗਾ। ਦੇਖੋ ਜੀ, ਇਹ ਹੁਣ ਆਪਾਂ ਲੱਦ ਰਹੇ ਹਾਂ, ਇਹ ਲੱਦ ਰਹੇ ਹਾਂ ਹੁਣ ਆਪਾਂ pillar ਸਾਰੇ। ਦੇਖੋ, ਤਿੰਨ ਆ ਪਏ ਨੇ ਤੇ ਤਿੰਨ ਆ ਪਏ ਨੇ, ਛੇ, ਇੱਕ ਉਹ ਪਿਆ ਸੱਤ। ਇਹ ਸੱਤੇ ਦੇ ਸੱਤੇ ਆਪਾਂ ਅੱਜ ਲਾ ਦੇਣੇ ਨੇ ਤੇ ਇਸ ਤੋਂ ਬਾਅਦ ਆਪਾਂ ਭਰਤ ਪਾਉਣੀ ਸਟਾਰਟ ਕਰਨੀ ਹੈ। ਤੇ ਉਧਰ ਮਿਸਤਰੀ ਸਾਡੇ ਟੋਏ ਪੱਟ ਰਹੇ ਨੇ।
ਇੱਧਰ ਕਰੋ, ਚਾਰ ਧਰ ਹੈ, ਪੰਜ।
ਉਹ ਚਾਰ ਬਹੁਤ ਨੇ ਟਰੈਕਟਰ ਦੇ ਟਾਇਰ ਤਾਂ।
ਇਹ ਸਾਰੇ ਵਗ ਜਾਣਗੇ ਇੱਕ ਇਹਦੇ ਵਿੱਚ ਟਰਾਲੀ 'ਚ?
ਨਹੀਂ ਪੈਣੇ ਵੀਰੇ।
ਦੇਖਦੇ ਆ ਬੇਟੇ ਆਪਾਂ।
ਦੋ ਗੇੜੇ ਲੱਗਣਗੇ ਵੀਰ ਜੀ।
ਦੋ ਗੇੜੇ ਲੱਗਣਗੇ।
ਅੱਛਾ ਜੀ।
ਦੋ ਗੇੜਿਆਂ ਚ ਲੈ ਕੇ ਅੱਠ ਅੱਠ ਲੈ ਤੈਨੂੰ ਚੱਕ।
ਚੱਕ ਕੇ ਯਾਰ।
ਆ ਓਏ, ਉਹਨੂੰ ਦੂਰੋਂ ਇੱਥੇ ਟਰਾਲੀ ਲਾ ਕੇ ਫੇਰ ਚੱਕ ਲਾਂਗੇ।
ਹੋਰ ਯਾਰ, ਕਿਉਂ ਗਧਿਆਂ ਵਾਲਾ
ਹੋਰ ਗਧਿਆਂ ਵਾਲਾ ਭਾਰ ਕਰ ਲੱਦੀ ਜਾਂਦੇ। ਬਾਜ ਵੀ ਆ ਢੋਲ ਤੇ ਤਾਂ ਲੱਗ ਵੀ ਚੱਕ।
ਇਹ ਜਿਹੜੀ ਸਾਡਾ ਪਿੰਡ ਜੀ ਹਨਾ, ਸਾਡਾ ਜ਼ਿਲ੍ਹਾ ਬਹੁਤ ਪਿੱਛੇ ਸੀਗਾ, ਪਰ ਜਿਹੜਾ ਤੁਸੀਂ ਆਹ ਇਨਸਾਨ ਦੇਖ ਰਹੇ ਹੋ, ਆਹ ਕਾਲੇ ਪਰਨੇ ਵਾਲੇ, ਇਹ ਇਹਨਾਂ ਦੀ ਸਾਡੇ ਪਿੰਡ ਲਈ ਬਹੁਤ ਵੱਡੀ ਦੇਣ ਹੈ, ਕਿਉਂਕਿ ਨਾ, ਇਹ ਰੇਲਵੇ ਮਹਿਕਮੇ 'ਚ ਸੀਗੇ, ਠੀਕ ਹੈ, ਤੇ ਇਹਨਾਂ ਨੇ ਮਤਲਬ ਹੁਣ ਰਿਟਾਇਰ ਨੇਗੇ।
ਫੌਜੀ ਸੀ ਇਹ।
ਸਾਡੇ ਪਿੰਡ ਜਿਹੜੀ ਲਾਈਟ ਲੈ ਕੇ ਆਏ ਸੀ, ਇਹ ਲੈ ਕੇ ਆਏ ਸੀਗੇ।
ਮੁਰਗੇ ਖਵਾ ਖਵਾ।
ਇਹ ਰੇਲਵੇ ਮਹਿਕਮੇ 'ਚ ਸੀ ਇਹ। ਤੁਸੀਂ ਕੀ ਲੱਗੇ ਸੀ ਰੇਲਵੇ 'ਚ ਜੀ?
ਅਸੀਂ ਉਹ ਆਪਣਾ ਉਹ ਕਰਦੇ ਸੀਗੇ।
ਆਹ ਜਿਹੜੀ ਝੰਡੀ ਐਂ ਕਰਦੇ ਹੁੰਦੇ ਨੇ, ਝੰਡੀ ਜੀ ਐਂ ਕਰਦੇ ਹੁੰਦੇ ਨੇ। ਵੀ ਸਟਾਪ 'ਚ ਲੱਗੇ ਸੀ, ਵੀ ਫੇਰ ਗੱਡੀ ਰੋਕਣੀ।
ਮੇਰੇ ਯਾਦ ਹੈ, ਮੈਂ ਛੋਟਾ ਜਿਹਾ ਹੁੰਦਾ ਸੀਗਾ, ਇਹਨਾਂ ਦੀ ਬਦੌਲਤ ਸਾਡੇ ਪਿੰਡ ਵਿੱਚ ਬੱਲਬ ਜਗਣ ਲੱਗੇ ਨੇ। ਜਿਹੜੇ ਬੱਚੇ ਅੱਜ ਕੱਲ੍ਹ ਸਾਡੇ ਪਿੰਡ ਸਾਡੇ ਪੜ੍ਹ ਕੇ ਜਿਹੜੇ ASI ਲੱਗੇ ਨੇ, ਕੁਝ ਵੀ ਲੱਗੇ ਨੇ, ISI ਬਣੇ ਨੇ, ਇਹਨਾਂ ਦੀ ਬਦੌਲਤ ਬਣੇ ਨੇ, ਕਿਉਂਕਿ ਜਵਾਕ ਹਨੇਰੇ 'ਚ ਪੜ੍ਹਦੇ ਰਹਿੰਦੇ ਸੀ।
ਤੇਰੀ ਉਮਰ ਤਾਂ ਖਾਸੀ ਹੋ ਗਈ ਬਾਈ।
ਇਹਨਾਂ ਨੇ ਪੜ੍ਹ ਕੇ ਸਾਰਿਆਂ ਨੂੰ ਅਫਸਰ ਬਣਾ ਕੇ ਬੱਚਿਆਂ ਨੂੰ ਟਿਊਸ਼ਨ ਪੜ੍ਹਾਇਆ ਇਹਨਾਂ ਨੇ।
ਇਹ ਟਿਊਸ਼ਨ ਵੀ ਲੈ ਕੇ ਜਾਂਦੇ ਰਹੇ ਨੇ ਬੱਚਿਆਂ ਨੂੰ ਕੋਠਿਆਂ ਦੇ ਨੂੰ।
ਹਾਂ, ਬਹੁਤ ਜ਼ਿਆਦਾ ਜੀ।
ਬਹੁਤ ਨੇ, ਬਾਕੀ ਤਿੰਨ ਫੇਰ।
ਹੁਣ ਰਿਟਾਇਰ
ਉਹ ਚਾਰ ਤਾਂ ਲੈ ਚੱਲੇ ਹੁਣ।
ਰਿਟਾਇਰ ਹੋਣ ਨੂੰ ਕਿੰਨਾ ਟਾਈਮ ਹੋ ਗਿਆ ਜੀ?
ਹੋ ਗਏ ਜੀ ਸਾਨੂੰ 15 ਕੁ ਸਾਲ।
15 ਸਾਲ ਹੋ ਗਏ ਰਿਟਾਇਰ। ਤੁਹਾਡੀ ਉਮਰ ਫਿਰ 60 ਦੇ ਕਰੀਬ ਹੋਊਗੀ।
ਹਾਂ, 60 ਦੇ ਲਵੇ ਜੀ।
ਇਹ
90 ਦੇ ਲਵੇ ਹੈ।
90 ਕਿੱਥੇ ਹੈ? ਪੜ੍ਹਿਆ ਮੈਂ ਕਿ ਤੂੰ ਸਰਟੀਫਿਕੇਟ ਜਾ ਕੇ ਦੇਖ ਲੈ ਮੇਰਾ।
ਸਰਟੀਫਿਕੇਟ ਦੇਖਿਆ ਤੇਰਾ।
ਮਰੀ ਨਾ ਗੱਲਾਂ।
ਜ਼ਿੰਮੇਵਾਰੀ ਵਾਲਾ ਕੰਮ ਇਹੀ ਕਰਦੇ ਨੇ। ਦੇਖੋ, ਟਰੈਕਟਰ ਵੀ ਇਹ ਚਲਾਉਣਗੇ, ਕਿਉਂਕਿ ਜਵਾਕਾਂ ਨੂੰ, ਜੋ ਪਿੱਛੇ ਜਵਾਕ ਨੇ, ਟਰੈਕਟਰਾਂ ਦਾ ਇੰਨਾ ਚਲਾਉਣ ਦਾ ਪਤਾ ਨਹੀਂ, ਝੂਟਾ ਝਾਟਾ ਮਾਰ ਕੇ ਸਾਰੇ ਥੱਲੇ ਡੇਗ ਦੇਣ। ਤੇ ਆਪਾਂ ਹੁਣ ਉੱਤੇ ਚੜ੍ਹਾਂਗੇ। ਇਹ ਚਾਚਾ ਜੀ, ਆਪਾਂ ਉੱਤੇ ਕਿਉਂ ਚੜ੍ਹਦੇ ਹਾਂ ਜੀ?
ਟਾਈਮ ਹੋ ਕੇ ਬੈਠੋ ਉੱਤੇ।
ਇਹ ਉੱਤੇ ਕਿਉਂ ਬੈਠੇ ਆਪਾਂ ਜੀ?
ਇਹ ਐਂ ਬੈਠਾ ਉੱਲਣ ਨਾ ਜਾਣ।
ਅੱਛਾ, ਉੱਲਣ ਨਾ ਜਾਣ। ਮੈਂ ਤਾਂ ਮਗਰਾੜ ਦੀ ਬਹਿ ਨਾ ਫਿਰ।
ਟਾਈਮ ਹੋ ਕੇ ਬੈਠੋ ਵੀ ਵੀਰੇ, ਮੈਂ ਜੇ ਸੱਟ ਵੱਜੀ ਦੇਖ ਲਓ।
ਵਧੀਆ ਰਹਿਣਾ ਤਾਂ ਕਰਕੇ।
ਆਉਂਦਾ ਮੈਂ ਹੌਲੀ ਹੌਲੀ।
ਕਿਹਨੂੰ ਹਾਕਾਂ ਮਾਰੀ ਜਾਨਾ? ਤੂੰ ਕੀ ਕਰਾਉਣਾ ਤੋਂ ਪੰਮੇ ਤੋਂ?
ਬਾਸਕਟ ਪਵਾਉਣੀ ਆ
ਮਸ਼ੀਨ ਦੀ ਹੈ। ਦੇਖੋ ਜੀ, ਆਹ ਪਿੱਲਰ ਲੱਗਿਆ ਤੇ ਹੁਣ ਇੱਥੇ ਬਾਕੀ ਜੇ ਲੱਗਣਗੇ, ਫਿਰ ਇੱਥੇ ਭਰਤ ਪਊਗੀ, ਜਿਵੇਂ ਕਿ ਤੁਹਾਨੂੰ ਪਹਿਲਾਂ ਅਸੀਂ ਦੱਸ ਹੀ ਚੁੱਕੇ ਹਾਂ। ਸਾਡੇ ਮਿਸਤਰੀ ਸਾਹਿਬ ਪਹੁੰਚ ਚੁੱਕੇ ਨੇ। ਜੋ ਤੁਹਾਨੂੰ ਮਿਸਤਰੀ ਇੱਕ ਪਹਿਲਾਂ ਮਿਲਿਆ ਸੀ, ਅੱਜ ਵੱਡੇ ਮਿਸਤਰੀ ਸਾਹਿਬ ਆਏ ਨਹੀਂ, ਅੱਜ ਦੂਜੇ ਆਏ ਨੇ ਬਾਈ ਜੀ।
ਗੇੜੀ ਨਾਲ ਇੱਥੋਂ ਪਾ ਪਾ ਲਾ ਲਾਂਗੇ, ਦੁਬਾਰੇ ਫੇਰ ਚੱਕ ਲਿਆਵਾਂਗੇ। ਇਹ ਕਿਹੜਾ ਹੁਣੀ ਗੱਡੀ ਜਾਣਗੇ ਚਾਰੇ।
ਹੋਰ ਜੀ ਬਾਈ ਜੀ, ਕਿਵੇਂ ਹੋ? ਵਧੀਆ ਵਧੀਆ। ਹੋਰ ਜੀ ਬਾਈ ਜੀ?
ਠੀਕ ਹੈ ਵੀਰੇ, ਵਧੀਆ। ਹੋਰ ਸੈੱਟ?
ਹੂੰ।
ਉਹ ਟੋਏ ਪੱਟਣਗੇ ਤਾਂ ਚਾਰ ਫੇਰ ਲੱਗਣਗੇ।
ਪਹਿਲਾਂ ਟੋਏ ਪੱਟਣਗੇ ਬਾਈ ਸਾਰੇ?
ਹਾਂ ਬਾਈ, ਇੱਕ ਪਾਸੇ ਦਾ ਪੱਟ, ਇੱਕ ਪਾਸੇ ਚਾਰੇ ਪੱਟ ਗਏ।
ਹੋਰ ਪੰਮੇ, ਕਿਉਂ, ਕਿਵੇਂ ਵੇਖਾਂ ਓਏ?
ਠੀਕ ਹੈ ਵੀਰੇ।
ਚੱਕ ਲੈਣਗੇ ਇੱਥੋਂ। ਤੂੰ ਬਾਜਰੀ ਭਰਦੇ ਭਰਦੇ ਚੱਕ ਲਈਏ ਮਹਾਂ ਚੱਕ ਲੈ ਤੂੰ, ਆਓ ਜਾ ਯਾਰ ਦੋ ਜਣੇ, ਪੰਮੇ ਆ ਜਾ।
ਲੈ, ਕਹਿੰਦਾ ਉਹ
ਪਵਾਉਣੀ ਆ, ਮਿੱਠੂ ਗਾਲਾਂ ਕੱਢੀ ਜਾਂਦਾ ਯਾਰ।
ਉਹ ਲੈ।
ਸਾਰੇ ਟੱਬਰ ਨੇ ਪਾਉਣੀ ਆ।
ਕਹਿੰਦੇ ਆ ਪਿੱਲਰ ਲਹਿ ਨਹੀਂ ਰਹੇ ਸੀ ਆਪਣੇ, ਸਿਆਣੇ ਬੰਦੇ ਨੂੰ ਫੇਰ ਦਾੜ੍ਹੀ ਹਿਲਾਉਣੀ ਪਈ। ਇਹ ਦੇਖੋ ਜੀ, ਫੌਜੀ ਸਾਹਿਬ ਨੇ ਫੇਰ ਕਰਿਆ ਕੰਮ ਇਹ। ਫੌਜੀ ਸਾਹਿਬ ਨੇ ਲਿਫਟ ਚੱਕਣ ਨੂੰ ਕਿਹਾ ਤੇ ਇਹ ਲਹਿ ਗਏ। ਇਹ ਫੌਜੀ ਸਾਹਿਬ, ਦਿਮਾਗ ਤੁਹਾਡਾ ਸ਼ੁਰੂ ਤੋਂ ਇੰਨਾ ਹੀ?
ਸ਼ੁਰੂ ਤੋਂ। ਹੋਰ ਚੱਕ ਦੇ ਤਾਂ, ਹੋਰ ਲਿਫਟ ਚੱਕ ਦੇ। ਹੋਰ ਚੱਕ ਦੇ। ਹੋਰ ਤਾਂ ਚੱਕ ਦੇ।
ਚੱਲ ਹੁਣ, ਚੱਲ, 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 ਚੱਲ।
ਚੱਲ, ਓ ਬੱਸ ਚੱਲ।
ਲੈ ਬੱਸ ਚੱਲ।
ਓ ਡਾਲੇ ਤੋਂ ਤਾਂਹ ਹੋ, ਤਾਂਹ ਚੱਕ ਲੈ, ਗਾਹਾਂ ਕਰ ਲੈ।
ਓ ਗਾਹਾਂ ਕਰ ਲੈ।
ਓ ਸਿੱਧਾ ਰੱਖ, ਇੱਧਰ ਕਿੱਧਰ ਲਈ ਜਾਂਦਾ ਹੈ?
ਓਏ ਇੱਟਾਂ ਨਾ ਢਾਹ ਦੀਂ। ਓਏ ਇੱਟਾਂ ਨੇ ਮੂਹਰੇ, ਇੱਟਾਂ ਨਾ ਹਿਲਾ ਦੀਂ। ਇਹ ਪਿੱਲਰ ਅਸੀਂ ਲਾ ਰਹੇ ਸੀਗੇ ਤੇ ਹਲੇ ਇੱਕ ਤਾਂ ਤੁਹਾਨੂੰ ਪਤਾ ਪਹਿਲਾਂ ਲਾਤਾ ਸੀ, ਦੂਜਾ ਹਲੇ ਲਾਉਣ ਦੀ ਤਿਆਰੀ ਸੀ। ਪਹਿਲਾਂ ਹੀ ਸਾਡੇ ਮਿਸਤਰੀ ਸਾਹਿਬ ਨਾਲ ਆਏ ਨੇ ਬੰਦੇ, ਇਹ ਪਿੱਲਰ ਤੇ ਚੜ੍ਹ ਗਏ। ਇਹ ਮਿਸਤਰੀ ਸਾਹਿਬ ਨੂੰ ਕਹਿੰਦੇ, ਸਾਡੀ ਤਨਖਾਹ ਵਧਾਓ, ਸਾਡੀਆਂ ਮੰਗਾਂ ਪੂਰੀਆਂ ਕਰੋ, ਨਹੀਂ ਛਾਲ ਮਾਰਾਂਗੇ। ਹੁਣ ਮਿਸਤਰੀ ਸਾਹਿਬ ਦੇ ਭਾਅ ਦੀ ਬਣੀ ਪਈ ਹੈ ਵੀ ਪਹਿਲਾਂ ਸ਼ੈੱਡ ਪਾਈਏ ਕਿ ਮੰਗਾਂ ਪੂਰੀਆਂ ਕਰੀਏ। ਹੁਣ ਵਿੱਚ ਸਾਡਾ ਇੱਕ ਬੰਦਾ ਗਿਆ, ਉਹ ਵਿੱਚ ਪੈ ਪੂ ਕੇ ਮੰਗਾਂ ਮਨਵਾਊਗਾ, ਫੇਰ ਥੱਲੇ ਉਤਰਨਗੇ। ਹਾਂ, ਤੁਹਾਡੀਆਂ ਕੀ ਮੰਗਾਂ ਨੇ ਜੀ? ਮਿਸਤਰੀ ਸਾਹਿਬ ਤੋਂ ਲੈ ਕੇ ਕੀ ਮੰਗਾਂ ਨੇ? ਮਿਸਤਰੀ ਸਾਹਿਬ, ਤਨਖਾਹ ਵਧਾਉਣੀ ਪਊਗੀ।
ਤਨਖਾਹ ਵਧਾਓ। ਸਾਨੂੰ 10,000 ਮਿਲਦਾ, ਸਾਨੂੰ 20,000 ਦਿਓ।
ਮਿਸਤਰੀ ਸਾਹਿਬ, ਤਨਖਾਹ ਵਧਾਉਣੀ ਪਊਗੀ।
ਤੁਹਾਡੇ ਮਜ਼ਾਕ ਦੇ ਚੱਕਰ 'ਚ ਮੇਰਾ ਗੁੰਡਾ ਕਿਉਂ?
ਮਿਸਤਰੀ ਸਾਹਿਬ ਬਿਲਕੁਲ ਵੀ ਟੈਨਸ਼ਨ ਨਹੀਂ ਲੈ ਰਹੇ। ਮੈਨੂੰ ਲੱਗਦਾ ਉਹਨਾਂ ਨੂੰ ਆਪਣੇ ਜਿਹੜੇ ਬੰਦੇ ਰੱਖੇ ਉਹਨਾਂ ਦੀ ਜਾਨ ਦੀ ਪਰਵਾਹ ਹੈ ਨਹੀਂ।
ਮਿਸਤਰੀ ਸਾਹਿਬ ਦੀ ਫਰਮਾਇਸ਼ ਤੇ ਅਸੀਂ, ਉਹ ਕਹਿੰਦੇ ਬਜਰੀ ਰਲਾਉਣ ਤੇ ਨਹੀਂ ਹੱਥੀਂ ਬੰਦੇ ਨੂੰ ਬਾਹਲਾ ਟਾਈਮ ਲੱਗ ਜੂਗਾ, ਤੇ ਅਸੀਂ ਉਹ ਰਲਾਉਣ ਵਾਲਾ ਲਿਆਂਦਾ। ਤੇ ਦੇਖੋ ਸਾਡੇ ਬੰਦੇ ਲੈ ਕੇ ਆਏ ਨੇ ਜਮੀਰੀ ਸਿੰਘ, ਇਹਨਾਂ ਦਾ ਬਹੁਤ ਬਹੁਤ ਧੰਨਵਾਦ।
ਇਹ ਸਾਰਾ ਕੰਮ ਫੌਜੀ ਸਾਹਿਬ ਹੀ ਕਰਦੇ ਨੇ।
ਤੇ ਦੇਖੋ ਦੋ ਪਿੱਲਰ ਗੱਡ ਤੇ, ਤੇ ਪਰ ਇਹਦੇ ਵਿੱਚ ਬਜਰੀ ਪਾਉਣ ਵਾਲੀ ਰਹਿੰਦੀ ਹੈ, ਤੇ ਦੋ ਬਜਰੀ ਰਲਾਉਣ ਲੱਗਾ। ਹੁਣ ਲੰਚ ਟਾਈਮ ਹੋ ਰਿਹਾ। ਦੇਖੋ ਪੰਮਾ ਸਿੰਘ ਰੋਟੀ ਖਾ ਰਹੇ ਨੇ, ਜਮੇਰੀ ਸਿੰਘ, ਇੱਧਰ ਸਾਡੇ ਮਿਸਤਰੀ ਸਾਹਿਬ ਬੈਠੇ ਨੇ, ਮਿਸਤਰੀ ਨੰਬਰ 2, ਮਿਸਤਰੀ ਨੰਬਰ 3। ਤੇ ਇੱਧਰ ਸਾਡੇ ਸੈਨਾ, ਘਰੇਲੂ ਸੈਨਾ ਬੈਠੀ ਹੈ। ਇੱਧਰ ਸਾਡੇ ਫੌਜੀ ਸਾਹਿਬ, ਰਿਟਾਇਰ ਫੌਜੀ ਨੇ। ਜਿਹੜਾ ਸ਼ੈੱਡ ਦਾ ਸਾਰਾ ਮੁੱਢ ਬੰਨ੍ਹਿਆ ਗਿਆ, ਇਹਨਾਂ ਸਿਰ ਤੋਂ ਬੰਨ੍ਹਿਆ ਗਿਆ। ਮਤਲਬ ਇਹ ਘਰ ਦੇ ਬਹੁਤ ਮਤਲਬ ਚੰਗੇ ਸੂਝਵਾਨ ਬੰਦੇ ਮੰਨੇ ਜਾਂਦੇ ਨੇ। ਹਰੇਕ ਕੰਮ ਦੇ ਵਿੱਚ ਪਿੰਡ 'ਚ ਵੀ ਇਹਨਾਂ ਦੀ ਰਾਏ ਲਈ ਜਾਂਦੀ ਵੀ ਹਰੇਕ ਕੰਮ 'ਚ। ਆਹ ਬੰਦੇ ਦਾ ਪੰਧੇਰ ਪਿੰਡ ਹੈ ਇਹ, ਇਹਨਾਂ ਦੇ ਪਿੰਡ ਦੇ ਵੀ ਬੰਦੇ ਇਹਨਾਂ ਤੋਂ ਰਾਏ ਲੈਣ ਆਉਂਦੇ ਨੇ, ਕਿਉਂਕਿ ਪਿੰਡ 'ਚ ਤੁਹਾਨੂੰ ਦੱਸਿਆ ਸੀ ਲਾਈਟ, ਸਾਡੇ ਪਿੰਡ 'ਚ ਨਹੀਂ ਲਾਈਟ ਆਉਣੀ ਨਹੀਂ ਸੀ, ਇਹਨਾਂ ਦੀ ਵਜ੍ਹਾ ਕਰਕੇ ਆਈ ਹੈ। ਇਹਨਾਂ ਨੇ ਅਫਸਰਾਂ ਕੋਲੇ ਬਹੁਤ ਗੇੜੇ ਮਾਰੇ। ਚਲੋ ਅਫਸਰ ਦਰਬਾਰੇ ਸਰਕਾਰੀ ਚੱਲਦੀ ਹੁੰਦੀ ਹੈ। ਐਂ ਸਿੱਟ ਦੇ ਬੋਰੀ ਓਏ। ਇਹ ਹੁਣ ਇਹਦੇ ਵਿੱਚ ਉੱਡੂਗਾ। ਅਲਟਾ ਦੇ ਓਏ, ਅਲਟਾ ਦੇ ਜੀ ਮੇਰੀ। ਹੈਂ? ਦੇਖ ਸਕਦੇ ਹੋ ਜੀ, ਅਸੀਂ ਚਾਰ ਤੇ ਪੰਜ ਪਿੱਲਰ ਲਾਤੇ, ਤਿੰਨ ਘਟ ਗਏ ਸੀ, ਉਹ ਲੈਣ ਗਏ ਨੇ ਤੇ ਸਾਡਾ ਇਸ ਕਰਕੇ ਕੰਮ ਥੋੜ੍ਹਾ ਜਿਹਾ ਰੁਕਿਆ ਹੋਇਆ। ਤੇ ਇਹ ਉਹ ਆ ਗਏ ਬੰਦੇ, ਦੇਖ ਸਕਦੇ ਹੋ ਮਿਸਤਰੀ ਸਾਹਿਬ ਉਹਨੇ ਦਮ ਲੈ ਰਹੇ ਨੇ। ਥੱਕ ਗਏ ਜੀ ਮਿਸਤਰੀ ਸਾਹਿਬ? ਮਿਸਤਰੀ ਸਾਹਿਬ ਥੱਕ ਗਏ ਜੀ? ਥੱਕ ਗਏ ਜੀ?
ਥੱਕੇ ਨਹੀਂ ਮਿਸਤਰੀ ਸਾਹਿਬ ਕਹਿੰਦੇ, ਨਾਲ ਚੌਂਕੀਦਾਰ। ਇਹ ਪਿੰਡ ਦੇ ਚੌਂਕੀਦਾਰ ਨੇ, ਸਭ ਤੋਂ ਸੂਝਵਾਨ ਬੰਦਿਆਂ 'ਚ ਗਿਣੇ ਜਾਂਦੇ ਨੇ, ਮੋਹਤਬਰ ਬੰਦਿਆਂ 'ਚ। ਜੇ ਕੋਈ ਪਿੰਡ 'ਚ ਪੁਲਿਸ ਵਾਲਾ ਆਉਂਦਾ ਹੈ, ਕੋਈ ਵੀ ਚਿੱਠੀ ਪੱਤਰ ਆਉਂਦਾ, ਤਾਂ ਇਹਨਾਂ ਦੀ ਇਜਾਜ਼ਤ ਤੋਂ ਬਿਨਾਂ ਪਿੰਡ 'ਚ ਨਹੀਂ ਵੜ ਸਕਦਾ। ਕੋਈ ਪਟਵਾਰੀ ਆਉਂਦਾ, ਕਾਨੂੰਗੋ ਆਉਂਦਾ, ਤਾਂ ਇਹਨਾਂ ਦੀ ਰਹਿਨੁਮਾਈ ਹੇਠ ਪਲਦਾ ਉਹ। ਇਹ ਚੌਂਕੀਦਾਰ ਪਿੰਡ ਦਾ ਬਹੁਤ ਅਹਿਮ ਹਿੱਸਾ ਹੁੰਦੇ ਹਨ, ਮਤਲਬ ਪਿੰਡ ਦੀ ਰੂਹ ਕਹਿ ਲਓ। ਇਹਨਾਂ ਤੋਂ ਬਿਨਾਂ ਮੈਨੂੰ ਲੱਗਦਾ ਪਿੰਡ ਕਿਸੇ ਤਰੱਕੀ ਵਾਲੇ ਪਾਸੇ ਨਹੀਂ ਜਾ ਸਕਦਾ, ਕਿਉਂਕਿ ਜੇ ਸੰਮਣ ਫੜਾਉਣੇ ਨੇ ਤਾਂ ਵੀ ਚੌਂਕੀਦਾਰ ਦੀ ਲੋੜ ਹੈ, ਜੇ ਤਕਸੀਮ ਕਰਾਉਣੀ ਤਾਂ ਵੀ ਚੌਂਕੀਦਾਰ ਦੀ ਲੋੜ ਹੈ, ਮਿਣਤੀ ਕਰਾਉਣੀ ਤਾਂ ਵੀ ਚੌਂਕੀਦਾਰ ਦੀ ਲੋੜ ਹੈ, ਜੇ ਕੋਈ ਕਿਸੇ ਤੇ ਪਰਚਾ ਦੇਣਾ ਤਾਂ ਵੀ ਲੋੜ ਹੈ, ਜੇ ਛੁਡਾਉਣਾ ਤਾਂ ਵੀ ਲੋੜ ਹੈ। ਇਹ ਚੌਂਕੀਦਾਰ ਨੂੰ ਮੈਂ ਸਭ ਤੋਂ ਮਤਲਬ ਸਰਪੰਚ ਨੰਬਰਦਾਰ ਤੋਂ ਵੀ ਅਹਿਮ ਬੰਦਾ ਮੰਨਦਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਇਹ ਆਹ ਤਿੰਨ ਪਿੱਲਰ ਰਹਿ ਚੁੱਕੇ ਨੇ, ਇਹਦੇ ਨਾਲ ਆਪਾਂ ਕਰਦੇ ਹੁੰਦੇ ਹਾਂ, ਤੁਹਾਨੂੰ ਦੁਬਾਰੇ ਫਿਰ ਰਿਮਾਈਂਡ ਕਰਾ ਦਿੰਦੇ ਹਾਂ। ਇਹ ਸਾਡੇ ਪੰਮਾ ਸਿੰਘ ਜੀ, ਪੰਮਾ ਸਿੰਘ ਜੀ, ਪੰਮਾ ਮਿਸਤਰੀ, ਮਿਸਤਰੀ ਸਾਹਿਬ, ਪੰਮੇ, ਪੰਮੇ, ਲਿਆਏ ਬਾਈ, ਕੋਲ ਲਿਆਏ। ਆ ਫੌਜੀ ਸਾਹਿਬ ਆ ਚੁੱਕੇ ਨੇ, ਦੇਖੋ ਜੀ। ਆਹ ਆਪਣਾ ਟਰੈਕਟਰ ਮੋਡੀਫਾਈ ਕਰਾਇਆ ਹੈਗਾ, ਇਹ ਤੁਹਾਨੂੰ ਦੱਸਾਂਗੇ। ਇਹ ਬਹੁਤ ਪੁਰਾਣਾ ਟਰੈਕਟਰ ਹੈ, ਤੁਹਾਨੂੰ ਇਹਦੇ ਤੇ ਇੱਕ ਡਿਟੇਲਡ ਵੀਡੀਓ ਆਪਾਂ ਬਹੁਤ ਜਲਦੀ ਲੈ ਕੇ ਆ ਰਹੇ ਹਾਂ, ਉਹ ਤੁਹਾਨੂੰ ਦੱਸਾਂਗੇ, ਦਿਖਾਵਾਂਗੇ। ਤੁਸੀਂ ਸਾਡੇ ਚੈਨਲ ਨਾਲ ਜੁੜੇ ਰਹੋ। ਕਿਵੇਂ ਗੋਲਡੀ? ਕਿਵੇਂ ਪੰਮੇ?
ਓਕੇ ਜੀ।
ਇਹ ਦੇਖੋ ਜੀ।
ਤੁਸੀਂ ਤਾਂ ਚੱਕੋ।
ਡੈਕ ਬੰਦ ਕਰ ਦਿਆ ਕਰੋ ਜੀ ਪਾਪਾ ਜੀ।
ਇਹਦਾ ਡਾਕਟਰ ਹੋਊਗਾ ਨਾਲ, ਸਾਰਾ ਕੁਝ ਡਾਕਟਰ ਵੀ ਨਾਲ ਲੱਗਣਾ ਪਊਗਾ। ਉਹ ਝੋਟੀ ਫਿਰ ਬਾਹਲੀ ਰੁਪਈਆਂ ਦੀ ਬਣਦੀ ਜੋ ਵੱਢਿਆ ਜਾਵੇ।
5000 ਰੁਪਏ। ਉਹ ਤਾਹਾਂ ਦੇ ਹਿਸਾਬ ਨਾਲ ਪਿੱਲਰ ਸਹੀ ਆ ਯਾਰ ਉਹਨੇ। ਮੇਰੀ ਗਾਰੰਟੀ ਆ, ਟੋਏ ਨੂੰ ਸਿੱਧਾ ਆ ਫੇਰ।
ਟੋਏ ਨੂੰ ਨਹੀਂ ਸਿੱਧਾ, ਬਾਹਰਲੇ ਪਾਸੇ। ਪੂਛ ਜੀ ਮਗਰ ਲੰਘ ਜਾਓ। ਚੱਲ ਮਗਰ।
ਥੱਲੇ ਤਾਂ ਲਿਆ।
ਬਾਹਰ ਸੁੱਟ।
ਥੱਲੇ ਤਾਂ ਇਹ 12 ਸਿੰਘ। ਆਣਾ ਮੂਹਰ ਨੂੰ।
ਉਹ ਫਿਰ ਟੋਏ 'ਚ ਸਿੱਟਣਾ ਪਿਆ, ਡਿੱਕਾ ਲਾਊ।
ਮੂਹਰ ਨੂੰ।
ਆਖਰੀ ਪਿੱਲਰ ਰਹਿ ਗਿਆ ਹੁਣ ਸਾਡਾ ਜੀ। ਇਹਦੇ ਵਿੱਚ ਥੋੜ੍ਹਾ ਕੰਮ ਅੜ ਗਿਆ ਸੀ, ਥੋੜ੍ਹਾ ਡੂੰਘਾ ਜ਼ਿਆਦਾ ਕਰਨਾ ਪੈ ਰਿਹਾ ਹੈ। ਤੇ ਸਾਡੇ ਅੰਕਲ ਜੀ ਆਏ ਨੇ। ਕਿਸੇ ਨੇ ਵੀ ਕੋਈ ਲੀਗਲ ਐਡਵਾਈਸ ਲੈਣਾ ਹੋਵੇ, ਕੋਈ ਜੁਗਾੜੂ ਕੰਮ ਕਰਨਾ ਹੋਵੇ, ਤਾਂ ਇਹ ਅੰਕਲ ਜੀ ਨਾਲ ਸੰਪਰਕ ਕਰੋ। ਇਹ ਸਾਡੇ ਪਿੰਡ 'ਚ ਫਰਵਾਹੀ ਵਾਲੇ ਦੇ ਨਾਮ ਨਾਲ ਮਸ਼ਹੂਰ ਨੇਗੇ।
ਜੱਗੀ ਫਰਵਾਹੀ।
ਜੱਗੀ ਫਰਵਾਹੀ। ਕਿਸੇ ਨੇ ਵੀ ਕੋਈ ਪੱਕਾ ਕੰਮ ਨਹੀਂ, ਜੁਗਾੜੂ ਕੰਮ ਕਰਨਾ ਹੋਵੇ, ਫਿਰ ਇਹਨਾਂ ਨੂੰ ਮਿਲੋ।
ਹਰ ਤਰ੍ਹਾਂ ਦਾ ਕੰਮ, ਪੱਕਾ ਵੀ, ਜੁਗਾੜੂ ਵੀ।
ਜੁਗਾੜੂ ਕੰਮ ਕਰਦੇ ਨੇ, ਕਿਫਾਇਤੀ ਕੰਮ ਕਰਦੇ ਨੇ, ਪਰ ਕਰ ਚੱਲ ਪੱਕਾ ਜਾਂਦੇ ਨੇ। ਕੰਮ ਕਰ ਦੇਣਗੇ ਪਰ ਕੰਮ ਦੀ ਗਾਰੰਟੀ ਕੋਈ ਨਹੀਂ। ਠੀਕ ਹੈ ਜੀ। ਤੇ ਇਹ ਆਪਣੇ ਬਹੁਤ ਹੀ ਪਿਆਰੇ ਮਿੱਤਰ ਨੇ ਮੇਰੇ ਡੈਡੀ ਹੋਰਾਂ ਦੇ, ਬਹੁਤ ਵਧੀਆ ਨੇ, ਬਹੁਤ ਵਧੀਆ ਲਿੰਕ ਨੇ ਸਾਡੇ ਸ਼ੁਰੂ ਤੋਂ ਹੀ।
ਤਾਂ ਹੀ ਵਿਆਹ ਤੇ ਸੱਦ ਲਿਆ ਜੀ।
ਵਿਆਹ ਤੇ ਸਾਡੇ ਨਾਲ ਗੁੱਸੇ ਨੇ ਥੋੜ੍ਹਾ, ਅਸੀਂ ਵਿਆਹ ਤੇ ਨਹੀਂ ਸੱਦਿਆ ਹੈਗਾ। ਅੱਜ ਮੇਰੀ ਸਿੰਘ ਮੂੰਹ ਕਾਲਾ ਕਰਕੇ ਆਏ ਫਿਰਦੇ ਨੇ।
ਖੜ ਜਾ ਭੈਣ ਦੇ ਥੋੜੀ ਮਾਰੂ।
ਤੇ ਇਹ ਸਾਡਾ ਮਾਹੌਲ ਚੱਲ ਰਿਹਾ ਹੈ। ਬਸ ਆਖਰੀ ਪਿੱਲਰ ਰਹਿ ਗਿਆ। ਤੇ ਪੰਮਾ ਸਿੰਘ ਜੀ ਪਤਾ ਨਹੀਂ ਕਿੱਧਰ ਉਲਝੇ ਫਿਰਦੇ ਨੇ। ਪਹਿਲਾ ਦੁਨੀਆ ਦਾ ਬੰਦਾ ਦੇਖਿਆ, ਚਲੋ ਦੁਪਹਿਰੇ ਬੰਦੇ ਦਾ ਲਾਲ ਮੂੰਹ ਹੋ ਜੇ ਕੋਈ ਗੱਲ ਨਹੀਂ, ਬੰਦਾ ਭੱਗ ਜਾਂਦਾ। ਸ਼ਾਮ ਦੇ 7 ਵਜੇ ਪਏ ਨੇ ਫਿਰ ਵੀ ਲਾਲ ਮੂੰਹ, ਬਹੁਤ ਹੈਰਾਨੀ ਵਾਲੀ ਗੱਲ ਹੈ, ਡਾਕਟਰ ਨੂੰ ਦਿਖਾਉਣਾ ਚਾਹੀਦਾ।
ਸੋ ਫਾਈਨਲੀ ਸ਼ਾਮ ਦੇ 7, I think 7 ਵੱਜ ਚੁੱਕੇ ਨੇ ਤੇ ਸਾਡੇ ਪਿੱਲਰ ਸਾਰੇ ਤੁਸੀਂ ਦੇਖ ਸਕਦੇ ਹੋ ਲੱਗ ਚੁੱਕੇ ਨੇ ਤੇ ਅਸੀਂ ਹੁਣ ਬਸ ਸਮਾਨ ਇਕੱਠਾ ਕਰ ਰਹੇ ਹਾਂ। ਤੇ ਇਹ ਤੋਂ ਬਾਅਦ ਦਾ ਪ੍ਰੋਸੈਸ ਜਿਹੜਾ ਹੋਊਗਾ, ਜੋ ਭਰਤ ਪਾਉਣੀ ਹੈ, ਠੀਕ ਹੈ, ਜਾਂ ਹੋਰ ਇਹਨਾਂ ਦੇ ਆਪਣੇ ਮਿੱਟੀ ਪਾਉਣੀ ਹੈ ਜਾਂ ਸੀਮੈਂਟ ਦੇ ਕੈਂਚੀਆਂ ਕੂੰਚੀਆਂ ਬਣਾਉਣੀਆਂ ਨੇ, ਉਹ ਤੁਹਾਨੂੰ ਨਾਲ ਦੀ ਨਾਲ ਸਾਰਾ ਪ੍ਰੋਸੈਸ ਸਮਝਾਈ ਜਾਵਾਂਗੇ, ਦੱਸੀ ਜਾਵਾਂਗੇ ਵੀ ਕੀ ਕੀ ਹੋ ਰਿਹਾ, ਕਿਹੜੀ ਗਤੀਵਿਧੀ ਹੋ ਰਹੀ ਹੈ। ਫਿਲਹਾਲ ਦੇ ਲਈ ਆਪਣਾ ਬਲੌਗ ਇੱਥੇ ਹੀ ਖਤਮ ਹੁੰਦਾ ਅੱਜ ਦਾ। ਤੇ ਜੇ ਤੁਹਾਨੂੰ ਵੀਡੀਓ ਪਸੰਦ ਲੱਗੀ ਤਾਂ ਵੀਡੀਓ ਨੂੰ ਲਾਈਕ ਕਰੋ ਤੇ ਕਮੈਂਟ ਕਰਕੇ ਤੁਸੀਂ ਪਹਿਲਾਂ ਦੀ ਤਰ੍ਹਾਂ ਕੁਛ ਵੀ ਪੁੱਛ ਜਾਂ ਦੱਸ ਸਕਦੇ ਹੋ। ਤੁਹਾਡਾ ਬਹੁਤ ਬਹੁਤ ਧੰਨਵਾਦ। ਜੇ ਤੁਸੀਂ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਪਲੀਜ਼ ਕਿਰਪਾ ਕਰਕੇ ਸਬਸਕ੍ਰਾਈਬ ਕਰੋ ਤੇ ਸਾਡੇ ਨਾਲ ਜੁੜੇ ਰਹੋ, ਕਿਉਂਕਿ ਤੁਹਾਡਾ ਸਾਥ ਹੀ ਸਾਡੇ ਲਈ ਸਭ ਕੁਝ ਹੈ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।